ਓਨਾ ਚਿਰ ਬੈਠੇ ਰਹਾਂਗੇ ਜਿੰਨਾ ਚਿਰ ਸਰਕਾਰ ਤੇ ਮਿੱਲ ਮੈਨੇਜਮੈਂਟ ਸਾਡੇ ਨਾਲ ਵਾਅਦਾ ਨਹੀਂ ਕਰਦੀ ਮਿੱਲ ਚਲਾਉਣ ਦਾ।
ਕਿਸਾਨਾਂ ਨੇ Dhuri ਦੇ ਵਿੱਚ ਪਿੰਡ ਅਲਾਲ 'ਚ Railway ਟਰੈਕ ਜਾਮ ਕਰ ਲਿਆ। Ambala ਸ਼੍ਰੀ Ganganagar Railway ਟਰੈਕ ਤੇ ਕਿਸਾਨ ਬੈਠ ਗਏ ਨੇ। ਦਰਅਸਲ Dhuri ਦੇ ਵਿੱਚ ਕਿਸਾਨ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਕਿਉਂਕਿ ਕਿਸਾਨਾਂ ਨੇ ਐਲਾਨ ਕੀਤਾ ਹੋਇਆ ਸੀ ਕਿ 27 ਦਸੰਬਰ ਨੂੰ ਉਹ Dhuri Railway ਸਟੇਸ਼ਨ ਤੇ ਧਰਨਾ ਲਾਉਣਗੇ। ਪਰ ਇਸ ਤੋਂ ਪਹਿਲਾਂ ਹੀ ਤੜਕੇ ਕਿਸਾਨਾਂ ਦੇ ਘਰ ਪੁਲਿਸ ਪਹੁੰਚੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਨਾਲ ਹੀ Dhuri Railway ਸਟੇਸ਼ਨ ਤੇ ਵੀ ਸੁਰੱਖਿਆ ਕਰੜੀ ਕਰ ਦਿੱਤੀ, ਜਿਸ ਤੋਂ ਬਾਅਦ ਕਿਸਾਨਾਂ ਨੇ ਰਣਨੀਤੀ ਬਦਲੀ ਤੇ ਪਿੰਡ ਅਲਾਲ ਦੇ ਵਿੱਚ ਉਹਨਾਂ ਨੇ Railway ਟਰੈਕ ਤੇ ਜਾਮ ਲਾ ਦਿੱਤਾ। ਇਹ railway track Ambala Shri Ganganagar railway track ਹੈ, ਜਿੱਥੇ ਕਿਸਾਨ ਬੈਠੇ ਹੋਏ ਨੇ। ਦਰਅਸਲ ਇਹ ਮਾਮਲਾ ਜੋ ਹੈ ਉਹ ਹੈ sugarmill ਨਾਲ ਜੁੜਿਆ ਹੋਇਆ। ਕਿਸਾਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਸਨ ਉਹ ਵਫਾ ਨਹੀਂ ਕੀਤੇ ਤੇ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਹੀ ਹੁਣ ਕਿਸਾਨ ਇਹ ਪ੍ਰਦਰਸ਼ਨ ਕਰ ਰਹੇ ਨੇ। ਤੇ ਕਿਸਾਨ ਹੋਰ ਗੁੱਸੇ ਦੇ ਵਿੱਚ ਉਦੋਂ ਆਏ ਜਦੋਂ ਸਵੇਰੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਐ ਨਹੀਂ ਅਸੀਂ ਜਾਣਾ, ਸਾਨੂੰ ਚੱਕ ਕੇ ਲੈ ਜਾਓ।
ਤੁਸੀਂ ਗ੍ਰਿਫਤਾਰੀਆਂ ਦਿਓ।